ਮਾਂ ਮੈਂ ਇਥੇ ਓਜਲਾ ਸਾਹਿਬ ਦੀ ਰੈਲੀ ਤੇ ਆਂ ਸਰਦਾਰ ਪ੍ਰਦਾਸ਼ੀ ਜਾਲਾ ਜੀ ਮੈਨੂੰ ਨਹੀਂ ਪਤਾ ਇਨਾ ਆ ਗਿਆ ਆਪਣੀ ਕਿਥੇ ਗੱਡੀ ਕਰਾਈ ਆ ਆਪਣੀ ਆਡੀ ਗੱਡੀ ਸਾਨੂੰ ਪਤਾ ਲੱਗਿਆ ਕਿ ਬੰਦੇ ਦੱਸੋ ਤੇਰੀ ਪੈਰਵਾਈ ਕਰਦੇ ਮੈਂ ਰੈਲੀ 'ਚ ਖੜਾ ਰਿਹਾ ਪਿਆਣੀ ਦੀ ਪਿਆਸ ਲੱਗੀ ਮੈਂ ਉਹ ਰੋ ਪੀਣ ਗਿਆ ਇਨਾ ਉਥੋਂ ਗੱਡੀ ਮੋੜ ਕੇ ਲਿਆ ਗਏ ਨਿਕਲ ਜਾ ਸਰ ਮੇਰੇ ਤੇ ਇੱਕ ਨੇ ਕਿਰਪਾਨ ਦਾ ਵਾਰ ਕੀਤਾ ਵਰਿੰਦਰ ਸਿੰਘ ਨੇ ਸਰਤਾਜ ਸਿੰਘ ਨੇ ਗੋਲੀ ਮਾਰੀ ਮੇਰੇ ਸਿੱਧੀ ਉਹ ਵੱਜੀ ਨਹੀਂ ਔਰ ਕ ਮੈਂ ਪਿਸਤੌਲ ਖੋਣ ਦੀ ਕੋਸ਼ਿਸ਼ ਕੀਤੀ ਬਾਅਦ ਇੱਕ ਨੇ ਮੇਰੇ ਕਿਰਚ ਮਾਰੀ ਉਹ ਨਹੀਂ ਵੱਜੀ ਉਹਨੇ ਸਿੱਧੀ ਗੋਲੀ ਮੇਰੀ ਮਾਂ ਤੇ ਮਾਰੀ ਜਿਹੜੀ ਇੱਥੇ ਵੱਜੀ ਅਮਨਦੀਪ ਸਿੰਘ ਨੇ ਅਮਨਦੀਪ ਉਹ ਇੱਕ ਗੱਡੀ ਇਹਨਾਂ ਦੀ ਕ੍ਰੇਟਾ ਉਹ ਮੇਰਾ ਅਣਪਛਾਤੇ ਉਹਨਾਂ 'ਚ ਮੈਂ ਨਹੀਂ ਪਛਾਨਦਾ ਦੋ ਗੱਡੀਆਂ ਇਹਨਾਂ ਕੋਲ ਕਿਉਂ ਮਾਰੀ ਸੀ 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 ਹਾਂਜੀ ਕਿਉਂ ਮਾਰੀ ਸੀ ਬਾਜੀ ਪ੍ਰਾਨੀ ਰਾਂਝੇ ਚੱਲਦੀ ਮੇਰ ਨਾਲ ਇਹਨਾਂ ਪਰਚਾ ਚੱਲਦਾ ਜੀ ਪਹਿਲਾਂ ਕੱਬ ਜੇ ਪਹਿਲਾਂ ਹੋ ਗਿਆ ਨਾ ਮੇਰੇ ਤੇ ਪਰਚਾ ਕਰਾ ਮੇਰੇ ਸੁਪਰੀਮ ਕੋਰਟ ਤੇ ਜਪਾਨ ਦੇ ਇਹਨਾਂ ਦੀ ਜਮਾਨਤ ਨਹੀਂ ਹੋਈਆਂ ਸੁਖਦੇਸ਼ ਸਿੰਘ ਮਲਵਈ ਨੇ ਸ਼ਾਇਦ ਘੱਲੇ ਜਨੂ ਸੁਖਦੇਸ਼ ਸਿੰਘ ਮਲਵਈ ਨੇ ਕੀ ਮੰਗ ਕੀ ਕਰਦੇ ਮੰਗ ਬਾਜੀ ਮੈਂ ਕਹਿੰਦਾ ਕਾਨੂੰਨੀ ਕਾਰਵਾਈ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਅੱਗੇ ਇਹਨਾਂ ਨੂੰ ਰੈਸਟਰੀ ਕੀਤਾ ਇਹਨਾਂ ਨੂੰ ਰੈਸਟਰੀ ਕਰਕੇ ਨਾ ਨੱਥ ਪਾਈ ਜਾਵੇ ਕਲਦੀਪ ਧਾਰੀਆਲ ਗਰਾਉਂਡ ਆ ਜੋ ਗਰਾਉਂਡ ਆ ਉਹਦੇ ਬੰਦੇ ਆ ਉਹਦੀਆਂ ਰਿਆਂਾਂ ਪਤਾਉਣ ਦੇ ਗੱਡੀਆਂ ਲੈ ਕੇ ਸਾਨੂੰ ਰੂਪਾ ਖੋਲ-ਖੋਲ ਕੇ ਗੁੱਛਰਿਆਂ ਮਗੁੰਡਾ ਗੱਦੀ ਕਰਾਉਂਦੇ ਆ ਅੱਗੇ ਮੈਂ ਤਾਂ ਝੂਠਾ ਬਰਚਾ ਕਰਾਇਆ ਐਸਐਸਪੀ ਸਾਹਿਬ ਕਹਦਣ ਜੇ ਲਵੜੀ ਦੇ ਝੂਠਾ ਬਰਚਾ ਨਹੀਂ ਕਰਾਇਆ ਮੈਂ ਤਾਂ ਪੰਜ ਬਰਚੇ ਤੇ ਤੁਮ ਨੂੰ ਕੋਈ ਪਰਵਾਹ ਨਹੀਂ ਅਛਰਿਆਂ ਮਗੋਲੀਆਂ ਮਾਰਨ ਦੇ ਪੰਜ ਜਾਨੇ ਕੱਲੇ ਨੂੰ ਵੇਖ ਕੇ ਕੱਲੇ ਫਿਰ ਭੱਜੇ ਕਿਉਂ ਨੌਕੀ ਦੇ ਵਿੱਚ ਕੀ ਜਿਤਨੀ ਬਰਦਾਸ਼ ਹੋਣੀ ਇਹਨਾਂ ਕੋ ਦਰ ਲਾਲ ਤੇ ਇਹ ਜੋ ਬੰਦਿਆਂ ਦੀ ਆਪਣੇ ਗੁੰਡੇ ਕਰਕੇ ਕੰਡੇ ਇਹਨਾਂ ਨੂੰ ਗਰੋਖਰੀ ਇੱਕ ਵਾਰ ਨਹੀਂ ਪੈਣੀ ਤਾਂਗਾ ਕਿ ਜਿਤਨੀ ਪਹਚਾ ਦੇ ਪਿਸ ਕਹ ਲਾਰਕ ਲੱਗਿਆ ਅੱਧਰ ਪਾਣੀ ਪਈ ਹੀ ਕਿਰਪਾਨ ਵੀ ਉਹਨਾਂ ਦੀ ਮੈਂ ਖੋਈ ਜੇ ਉਹਨਾਂ ਨੇ ਕਹਿੰਦਾ ਗੱਡੀ ਦਾ ਸ਼ੀਸ਼ਾ ਭੰਨੇਆ ਉਹਨਾਂ ਦੀ ਕਿਰਪਾਨ ਖੋਗੇ ਹੋਰ ਮੈਂ ਕੁਝ ਨਹੀਂ ਕੀਤਾ ਹਾਂਜੀ ਅੱਜ ਅਸੀਂ ਰੈਲੀ ਹੋ ਰਹੀ ਸੀ ਸਾਡੀ ਅਜਨਾਲੇ ਬਾਬੂ ਬੈਲੰਸ ਦੇ ਸਾਹਮਣੇ ਬਿਲਕੁਲ ਐਮ ਆਰ ਡੀ ਔਰ ਸਾਡਾ ਇਹ ਲਵਲੀ ਵਰਕਰ ਹੈ ਬਹੁਤ ਚੰਗਾ ਵਰਕਰ ਹੈ ਆਪਣਾ ਗੁਰੌਲਕ ਤੋਂ ਉੱਥੋਂ ਦਾ ਸਰਪੰਚਾ ਹੈ ਮਲਬਈ ਮਲਬਈ ਧਾਰੀਵਾਲ ਨੂੰ ਰਿਸ਼ਤੇਦਾਰ ਦੱਸਦਾ ਆਪਣਾ ਬਹੁਤ ਨਿੱਦੀਕੀ ਰਿਸ਼ਤੇਦਾਰੀ ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ ਗੋਲੀਆਂ ਚਲਾਈਆਂ ਗੋਲੀ ਦਾ ਵੀ ਵੇਖ ਲਓ ਆਪ ਵੀ ਵੇਖ ਲਓ ਸ਼ਰਮ ਇਲੈਕਸ਼ਨ ਚੱਲਣ ਢਈ ਹੈ ਔਰ ਇਹ ਗੁੰਡਾਗਰਦੀ ਪੰਜਾਬ ਚ ਖਾਸ ਕਰ ਅੰਮ੍ਰਿਤਸਰ ਵਾਲੇ برداشت ਨਹੀਂ ਕਰਦੇ ਅ ਜੰਮਰਸਰ ਦੇ ਵਿੱਚ ਜਿਹਦੇ ਇਲੈਕਸ਼ਨ ਹੋਣੀ ਹੈ ਧਾਰੀਬਾ ਤੂੰ ਹਰਨਾ ਹੈ ਤੋਜ ਨਾਲੇ ਵੀ ਹਰਨਾ ਹੈ ਤੈਨੂੰ ਪਤਾ ਇਸ ਗੱਲ ਦਾ ਔਰ ਤੂੰ ਖੁੱਲ ਦੇ ਛੱਡੀ ਇਹਨਾਂ ਗੁੰਡਿਆਂ ਨੂੰ ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ ਅਸੀਂ ਜਾਮ ਕਰਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ ਐਸਐਸਪੀ ਸਾਹਿਬ ਵੀ ਸੁਣ ਲੈ ਇਹਨਾਂ ਦੀ ਇੱਕ ਜਗ੍ਹਾ ਨਹੀਂ ਕਿ ਬਾਰ-ਬਾਰ ਧੱਕੇ ਮਾਰਦੇ ਫੋਨ ਕਰ-ਕਰ ਕੇ ਲੋਕਾਂ ਨੂੰ ਅਸੀਂ ਧੱਕੇ ਨਹੀਂ ਚੱਲਣਦੇ ਨੇ ਲੋਕਤੰਤਰ ਆ ਗੋਲੀਆਂ ਦੇਖੋ ਆ ਦੇਖੋ ਗੋਲ ਕੀ ਹਲਾਤ ਕਰਤੇ ਨੇ ਪੰਜਾਬ ਦੇ ਚਿੱਟਾ ਥਾ ਥਾ ਵਿਗੰਢਿਆ ਉਹ ਤੁਹਾਨੂੰ ਦਿਖਦਾ ਨਹੀਂ ਗੋਲੀਆਂ ਚੱਲਣ ਡੀਆਂ ਨੇ ਜਾ ਕੇ ਲੋਕਾਂ ਦੇ ਹੱਥ ਜੋੜਦੇ ਦੇ ਵੋਟਾਂ ਪਾਓ ਆ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ ਪਾਗਰਸੀਆਂ ਦੀ ਚੋਣ ਜਾਬਤਾ ਲੱਗਾ ਸਾਡੇ ਤਿਆਰ ਜਮ੍ਹਾਂ ਲੈ ਸਾਡੇ ਸਾਰੇ ਪੈਸਾ ਜਮ੍ਹਾਂ ਕਰ ਲੈ ਸਾਡੇ ਜਮ੍ਹਾਂ ਨੇ ਇਹ ਸਰਕਾਰ ਦੇ ਸਾਰੇ ਮੌਕੇ ਤੇ ਆਏ ਜੀ लवली ਕਮਾਲ ਨਾਮ ਦਾ ਹੈਗਾ ਬੰਦਾ ਉਹਨੇ ਦੱਸਿਆ ਵੀ ਦੋਨਾਂ ਕਰਕੇ ਰੈਲੀ ਸੀਗੀ ਕਾਂਗਰਸ ਦੀ ਰੈਲੀ ਕਰਦੀ ਸੀ ਜੀ ਉਹ ਬਾਹਰ ਇੱਥੇ ਪਾਣੀ ਪੀਣ ਆਇਆ ਲਗਾ ਜਿਹਦੇ ਉੱਤੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ ਜਿੰਦੇ ਉਹਨਾਂ ਕਹਿੰਦਾ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਛੱਡਾ ਮਾਰੀਏ ਨਹੀਂ ਮੌਕੇ ਤੇ ਆਏ ਆ ਛੱਡਾ ਉਹਦੇ ਵੱਜੀਆਂ ਗਈਆਂ ਨੇ ਉਹ ਦਾਖਲ ਹੋ ਰਿਹਾ ਹੌਸਪੀਟਲ ਦੇ ਵਿੱਚ ਦਾਖਲ ਹੋ ਕੇ ਬਿਆਨ ਖਾ ਰਿਹਾ ਕਿ ਜੋ ਕਰਵਾਈ ਮੰਗਦੇ ਉਹ ਕਰਵਾਈ ਕਰ ਰਹੀ ਸਰ ਇਹਨਾਂ ਦੀ ਕੋਈ ਪ੍ਰਾਣੀ ਵੀ ਰঞ্জੇਸ਼ ਸਿੰਘ ਜੀ ਜਾਂਦੀ ਉਹ ਅਸੀਂ ਇਹ ਗਾਹ ਦੀ ਗੱਲ ਹੁਣ ਪੁੱਛਾਂਗੇ ਨਹੀਂ ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਤੀਨ ਦੇ ਪ੍ਰਾਣੀ ਰঞ্জੇਸ਼ਾ ਜੀਾਂ ਕੀ ਲੱਗੀਏ ਉਸ ਹਾਲਨਾ ਜਿਹੜਾ ਹੈਗਾ ਅਸੀਂ ਜੋ ਸੱਤਾ ਮਾਰੀਆਂ ਜੇ ਕਿਸੇ ਨੇ ਕਾਨੂੰਨ ਨੂੰ ਹੱਥੇ ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ ਠੀਕ ਨਹੀਂ ਗੱਲ ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕੇ ਦੇ ਸੱਤਾ ਮਾਰੀਆਂ ਕਾਨੂੰਨ ਨੂੰ ਆਪਣੇ ਹੱਥੇ ਨਹੀਂ ਕੋ ਲੈ ਸਕਦਾ ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਕਰਕੇ ਅਸੀਂ ਪਰਚਾ ਦੇਣ ਲੱਗੇ ਆਂ ਠੀਕ ਹੈ ਥੈਂਕ ਯੂ ਸਰ ਠੀਕ ਸਰ ਥੈਂਕ ਯੂ ਵੈਰੀ ਮਚ ਚਲੋ ਆ ਜੀ ਇਨਫੋਰਮੇਸ਼ਨ ਆਈ ਆਈਸੀਕਿਊ ਨੇ ਲਾਲਾ ਭਖਾਰੀ ਥੇਕੇ ਦੇ ਅੱਗੇ ਨਾਲ ਪੈਸਾ ਐਮਰ ਪੈਸਾ ਉਦੋਂ ਤੱਕ ਗੁਰਦੀਸ਼ੇ ਹੌਦਲਾ ਜੀ ਰੈਡੀ ਚੱਲ ਰਹੀ ਸੀ ਉਹਦੇ ਬਾਹਰ ਬਾਹਰ ਛੜਕਦੇ ਤੇ ਝਗੜਾ ਆ ਫਿਰ ਲੱਗਿਆ ਵੀ ਕਿਹਨੇ ਗੋਲੀਆਂ ਚਲਾਈਆਂ ਲਗਲੀ ਲਾਲਾ ਦਾ ਮੁੰਡਾ ਵਾ ਜਿਹੜਾ ਕਿਹਾ ਵੀ ਮੇਰੇ ਗੋਲੀਆਂ ਮਾਰ ਕੇ ਗਏ ਆ ਉਹਨਾਂ ਚਾਰ ਬੰਦੇ ਲਖਾਏ ਆ ਜੋ ਕਾਰਵਾਈ ਅਮਲ 'ਚ ਜੋ ਕਾਰਵਾਈ ਹੋ ਕੇ ਕਮਲ ਦੀ ਕਾਰਵਾਈ ਕੀਤੀ ਜਾਏਗੀ Take it.